ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਾਸ ਸਿੰਘ ਨੋਵਾ, ਜੱਦੀ ਪਿੰਡ ਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU ਸੰਸਥਾ ਜਨੋਆ ਪਿਛਲੇ ਕਈ ਸਾਲਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਇਲਾਕਾ ਨਿਵਾਸੀ ਐਨ ਆਰ ਸੰਗਤਾਂ ਦੇ ਸਹਿਯੋਗ ਨਾਲ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਮਹਾਰਾਜ ਦੇ ਵਰਸਾਏ ਬਾਬਾ ਜਗ ਜੱਦੀ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ, ਜਿੱਥੇ ਕਿ ਦਸ ਰੁਪਏ ਪਰਚੀ ਤੇ ਦੋ ਦਿਨ ਦੀ ਦਵਾਈ ਫ੍ਰੀ ਤੇ ਡਿਸਕੋ ਲੈਬੋਰਟਰੀ ਪੰਜਾਹ ਪਰਸੈਂਟ ਡਿਸਕਾਊਂਟ ਟੈਸਟ ਕੀਤੇ ਜਾ ਰਹੇ ਨੇ। ਅੱਜ ਵੀ ਸੰਗਤਾਂ ਸੋਮਵਾਰ ਦਿਨੋਂ ਕਾਫੀ ਸੰਗਤਾਂ ਦਵਾਈ ਲੈਣ ਦੂਰ ਪਹੁੰਚੀਆਂ ਹੋਈਆਂ। ਬਾਕੀ ਸੰਗਤਾਂ ਸੰਗਤਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਅਪਾਰ ਮਿਹਰ ਸਦਕਾ ਲਗਭਗ ਅੱਧੇ ਪੰਜਾਬ ਤੋਂ ਤੇ ਹਰਿਆਣਾ, ਹਿਮਾਚਲ ਤੋਂ ਸੰਗਤਾਂ ਦਵਾਈ ਲੈਣ ਪਹੁੰਚ ਰਹੀਆਂ ਨੇ ਤੇ ਗੁਰੂ ਸਾਹਿਬ ਜੀ ਸੰਗਤਾਂ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਉਹਨਾਂ ਨੂੰ ਤੰਦਰੁਸਤੀਆਂ ਵੀ ਬਖਸ਼ ਰਹੇ ਨੇ। ਜੋ ਆਵੇ ਸਦਾ ਵਾਸਤੇ ਰਾਜੀ ਹੋ ਜਾਵੇ, ਗੁਰੂ ਸਾਹਿਬ ਆਪਣੀ ਕਿਰਪਾ ਕਰ ਰਹੇ ਨੇ। ਬਾਕੀ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜੇ ਪਿੰਡੋਂ ਆਏ ਜੀ?
ਅੱਧੀ ਸੂਰਾ ਸਿੰਘ ਤੋਂ।
ਤੇ ਪਹਿਲੀ ਵਾਰੀ ਆਏ ਆ?
ਹਾਂਜੀ।
ਤੇ ਕੀ ਪ੍ਰੋਬਲਮ ਤੁਹਾਨੂੰ ਕੀ ਆ?
ਬਸ ਸਾਰੇ ਸਰੀਰ 'ਚ ਦਰਦਾਂ ਹੁੰਦੀਆਂ ਬਸ।
ਦਰਦ ਹੋਣੀ, ਪਹਿਲੀ ਵਾਰੀ ਆਏ ਆ? ਚਲੋ ਜੀ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ਣ ਜੀ। ਅੱਜ ਕਾਫੀ ਸੰਗਤਾਂ ਪਹਿਲੀ ਵਾਰੀ, ਕੁਝ ਸੰਗਤਾਂ ਦੂਜੀ ਤੀਜੀ ਵਾਰੀ ਪਹੁੰਚੀਆਂ ਜੀ ਤੇ ਅਸੀਂ ਮਹਾਰਾਜ ਨੂੰ ਅਰਦਾਸ ਕਰ ਰਹੇ ਹਾਂ ਸਭ ਨੂੰ ਤੰਦਰੁਸਤੀਆਂ ਬਖਸ਼ਣ ਮਹਾਰਾਜ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਬਲਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਆ?
ਪੱਜੀ ਸੂਰਾ ਸਿੰਘ।
ਤੇ ਤੁਸੀਂ ਕਿੰਨੀ ਵਾਰੀ ਆਏ ਹੋ?
ਅਸੀਂ ਦੂਜੀ ਵਾਰੀ ਆਏ ਹਾਂ।
ਦੂ- ਤੁਹਾਨੂੰ ਪ੍ਰੋਬਲਮ ਕੀ ਤੁਹਾਨੂੰ?
ਸਾਨੂੰ ਲੱਤ ਦੀ ਆ, ਡਿਸਕ ਡਿਸਕ ਦੀ ਸੀ, ਹੁਣ ਠੀਕ ਆ ਉਦੋਂ ਦੇ।
ਅੱਛਾ ਜੀ। ਇੱਥੇ ਕਦ ਦੀ ਪ੍ਰੋਬਲਮ ਤੁਹਾਨੂੰ ਇਹ?
ਇਹ ਮੈਨੂੰ ਹੋ ਗਏ ਦੋ ਸਾਲ ਤਿੰਨ ਹੋ ਚੱਲੇ।
ਤਿੰਨ ਸਾਲ ਹੋ ਚੱਲੇ ਆ।
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ?
ਨਵੇਂ ਸ਼ਹਿਰ ਤੋਂ।
ਨਵੇਂ ਸ਼ਹਿਰ ਖਾਧੀ।
ਹਾਂਜੀ।
ਇੱਥੇ ਤੁਹਾਨੂੰ ਹੁਣ ਆਰਾਮ ਆ ਤੁਹਾਨੂੰ?
ਹਾਂਜੀ, ਮੈਨੂੰ ਫਰਕ।
ਸੌ ਚੋਂ ਕਿੰਨੇ ਪਰਸੈਂਟ ਆਰਾਮ ਤੁਹਾਨੂੰ? ਸੌ ਚੋਂ ਸੌ ਚੋਂ ਕਿੰਨੇ ਪਰਸੈਂਟ ਆਰਾਮ ਆ?
ਹਾਂਜੀ।
ਸੌ ਚੋਂ ਨੱਬੇ ਪਰਸੈਂਟ ਆਰਾਮ ਤੁਹਾਨੂੰ ਜੀ।
ਨੱਬੇ ਰੱਖ ਲਓ। ਹਾਂਜੀ।
ਠੀਕ ਹੈ ਜੀ, ਓਕੇ। ਹਾਂਜੀ ਬਜ਼ੁਰਗੋ, ਸਤਿ ਸ੍ਰੀ ਅਕਾਲ ਜੀ।
ਅੱਸੀ।
ਕੀ ਨਾਮ ਆਪਣਾ ਜੀ?
ਜਸਵੰਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਆ?
ਪਿੰਡ ਬਘਾਣੇ ਤੋਂ।
ਬਘਾਣੇ ਤੋਂ ਆਏ ਆ। ਪਹਿਲੀ ਵਾਰੀ ਆਏ ਆ?
ਇੱਕ ਵੀ ਆਏ।
ਕੀ ਪ੍ਰੋਬਲਮ ਤੁਹਾਨੂੰ ਕੀ ਆ?
ਗੋਡਿਆਂ ਦੀ।
ਗੋਡਿਆਂ ਦੀ ਪ੍ਰੋਬਲਮ ਆ। ਕਿੰਨੇ ਸਾਲ ਤੋਂ ਪ੍ਰੋਬਲਮ ਗੋਡਿਆਂ ਤੋਂ?
ਕਾਫੀ ਸਾਲ ਹੋ ਗਏ, ਅੱਠ ਦਸ ਸਾਲ।
ਕਾਫੀ ਸਾਲ ਹੋ ਗਏ, ਅੱਠ ਸੱਤ ਸਾਲ ਹੋ ਗਏ। ਹੁਣ ਇੱਥੇ ਆਰਾਮ ਤੁਹਾਨੂੰ?
ਅੱਗੇ ਨਾਲੋਂ ਥੋੜ੍ਹਾ ਦਰਦ ਫਰਕ ਪਿਆ ਥੋੜ੍ਹਾ।
ਫਰਕ ਪੈ ਗਿਆ ਹੈ। ਚਲੋ ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ਣ ਜੀ।
ਕੀ ਨਾਂ ਆਪਣਾ ਜੀ?
ਅਹ ਰਣਦੀਪ ਕੌਰ।
ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਭਾਜੀ ਬਿੰਜੋ ਤੋਂ।
ਬਿੰਜੋ ਤੋਂ ਆਏ ਆ?
ਹਾਂਜੀ।
ਕੀ ਪ੍ਰੋਬਲਮ ਤੁਹਾਨੂੰ?
ਅਹ ਮੈਨੂੰ ਨੀ, ਮੰਮੀ ਉਹਨਾਂ ਨੂੰ ਸੀਗੀ, ਇਹਨਾਂ ਦੇ ਗੋਡੇ ਦੁਖਦੇ ਸੀਗੇ।
ਇਹ ਪਹਿਲੀ ਵਾਰੀ ਆਏ ਲੱਗੇ?
ਨਹੀਂ, ਇਹ ਤੀਜੀ ਵਾਰੀ ਆਏ ਆ ਹੁਣ।
ਤੇ
ਤੀਜੀ ਵਾਰ। ਹਾਂ, ਉਹ ਤਾਂ ਵਿੱਚ ਡਿੱਗ ਗਿਆ ਕਰਕੇ ਸੀਗਾ, ਨਹੀਂ ਤਾਂ ਪਹਿਲਾਂ ਤਾਂ ਠੀਕ ਸੀਗਾ, ਜਿੱਦਾਂ ਪੈ ਗਿਆ ਸੀ ਫਰਕ ਕਾਫੀ।
ਅੱਛਾ ਜੀ।
ਹਾਂਜੀ।
ਕਿੰਨੇ ਸਾਲਾਂ ਪ੍ਰੋਬਲਮ ਗੋਡਿਆਂ ਦੇ ਇਹਨਾਂ ਨੂੰ?
ਇਹਨਾਂ ਨੂੰ ਤਾਂ ਟਾਈਮ ਹੋ ਗਿਆ ਜਿੱਦਾਂ ਹੁਣ ਤਾਂ ਦੋ ਕੁ ਸਾਲ ਹੋ ਗਏ ਨੇ, ਦੋ ਦੋ ਤਿੰਨ ਸਾਲ।
ਫੇਰ ਵੀ ਕਿੰਨੇ ਸਾਲ ਆ? ਦੋ ਤਿੰਨ ਸਾਲ ਹੋ ਗਏ ਨਾ। ਹੁਣ ਇੱਥੇ ਆਰਾਮ ਆ?
ਹਾਂਜੀ।
ਕਿੰਨਾ ਕੁ ਆਰਾਮ ਲੱਗਦਾ ਸੌ ਚੋਂ ਤੁਹਾਨੂੰ?
ਪਹਿਲਾਂ ਤਾਂ ਫਰਕ ਸੀਗਾ, ਬੜਾ ਸੋਹਣਾ ਤੁਰਨ ਫਿਰਨ ਲੱਗ ਪਿਆ ਸੀ ਆਪਣੇ ਚੰਗੀ ਤਰ੍ਹਾਂ।
ਅੱਛਾ ਜੀ, ਫੇਰ ਪ੍ਰੋਬਲਮ ਆ ਗਈ ਥੋੜੀ?
ਉਹ ਤਾਂ ਡਿੱਗ ਗਿਆ ਕਰਕੇ ਤਾਂ ਹੋ ਗਿਆ।
ਡਿੱਗੇ ਕਰਨ।
ਹਾਂਜੀ।
ਚਲੋ ਠੀਕ, ਮਹਾਰਾਜ ਤੰਦਰੁਸਤੀ ਬਖਸ਼ਣ ਜੀ। ਬਜ਼ੁਰਗੋ, ਕੀ ਨਾਂ ਆਪਣਾ ਜੀ?
ਹਾਂਜੀ। ਜੀਤ ਰਾਮ।
ਕਿਹੜੀ ਜਗ੍ਹਾ ਤੋਂ ਆਏ ਆ?
ਪੱਦੀ ਸੂਰਤ ਸਿੰਘ।
ਅੱਛਾ, ਤੁਸੀਂ ਉੱਥੋਂ ਹੀ ਆਏ ਤੇ ਪਹਿਲੀ ਵਾਰੀ ਆਏ ਆ?
ਦੂਈ ਵਾਰ।
ਦੂਜੀ ਕੀ ਪ੍ਰੋਬਲਮ ਤੁਹਾਨੂੰ?
ਗੋਡੇ ਦੀ ਆ।
ਗੋਡੇ ਦੀ ਪ੍ਰੋਬਲਮ ਸੀ।
ਚਾਲੀ ਪਰਸੈਂਟ ਉਹਦਾ ਪੈ ਗਿਆ ਬਾਹਰ।
ਫਰਕ ਪੈ ਗਿਆ ਚਾਲੀ ਪਰਸੈਂਟ, ਆਰਾਮ ਆ ਗਿਆ। ਪਹਿਲਾਂ ਦਵਾਈ ਕਿੱਥੋਂ ਖਾਧੀ ਸੀ ਪਹਿਲਾਂ?
ਪਹਿਲੇ ਤਾਂ ਦਿਖਾਈ ਗਏ ਕਦੇ ਕਿਤੇ ਕਦੇ ਕਿਤੇ।
ਅੱਛਾ, ਠੀਕ ਹੈ ਜੀ, ਓਕੇ ਓਕੇ।
ਹੂੰ।
ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਬੀਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਆ?
ਪੱਦੀ ਸੂਰਤ ਸਿੰਘ।
ਅਹ ਪਹਿਲੀ ਵਾਰੀ ਆਏ ਆ?
ਨਹੀਂ, ਤੀਜੀ ਵਾਰੀ ਹੈ।
ਤੀਜੀ ਵਾਰੀ ਆਏ ਆ।
ਹਾਂਜੀ।
ਕੀ ਪ੍ਰੋਬਲਮ ਪ੍ਰੋਬਲਮ ਤੁਹਾਨੂੰ ਸੀ?
ਮੈਨੂੰ ਗੋਡਿਆਂ ਦੀ ਸੀ।
ਗੋਡਿਆਂ ਦੀ। ਕਿੰਨੇ ਸਾਲ ਤੋਂ ਪ੍ਰੋਬਲਮ ਸੀ?
ਮੈਨੂੰ ਹੋ ਗਿਆ ਸਾਲ ਕੁ ਸੀ।
ਸਾਲ ਕੁ ਹੋਇਆ ਜੀ।
ਹਾਂਜੀ।
ਇੱਥੇ ਤੁਹਾਨੂੰ ਆਰਾਮ ਹੈਗਾ ਤੁਹਾਨੂੰ?
ਹਾਂਜੀ, ਬਹੁਤ ਫਰਕ ਹੈ।
ਕਿੰਨਾ ਫਰਕ ਪਿਆ ਸੌ ਚੋਂ?
ਕਾਫੀ ਫਰਕ ਹੈ, ਹਾਂਜੀ।
ਸੌ ਚੋਂ ਕਿੰਨੇ ਪਰਸੈਂਟ ਆਰਾਮ ਆ?
ਹੈਗਾ ਮੈਨੂੰ। ਠੀਕ ਹੈ ਹਾਂਜੀ।
ਕਾਫੀ ਫਰਕ ਆ। ਚਲੋ ਠੀਕ ਹੈ, ਓਕੇ ਜੀ।